ਸਤਿ ਸ਼੍ਰੀ ਅਕਾਲ ਦੋਸਤੋ, public Samana news ਤੁਸੀਂ ਦੇਖ ਰਹੇ ਹੋ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। Public Samana news ਇੱਕ ਵਾਰ ਫਿਰ ਤੋਂ ਜਿਹੜਾ ਹੈ ਤੁਹਾਡੇ ਸਾਹਮਣੇ ਜਿਹੜਾ ਹੈ ਇੱਕ ਨਵੀਂ ਅਪਡੇਟ ਦੇ ਨਾਲ ਹਾਜ਼ਰ ਹੋਇਆ ਹੈ। ਸਮਾਣਾ ਦੇ ਸੀਆਈਏ ਸਟਾਫ ਵੱਲੋਂ ਸਮਾਣਾ ਦੇ ਨਾਲ ਲੱਗਦੇ ਪਿੰਡ ਕੁਤਵਨਪੁਰ ਦੇ ਜਿਹੜੇ ਟੀ ਪੁਆਇੰਟ ਕੋਲੋਂ ਇੱਕ ਕਥਿਤ ਵਿਅਕਤੀ ਨੂੰ ਨਸ਼ੀਲੀਆਂ ਗੋਲੀਆਂ ਸਮੇਤ ਜਿਹੜਾ ਹੈ ਕਾਬੂ ਕਰ ਲਿਆ ਗਿਆ ਹੈ। ਇਹ ਜਿਹੜਾ ਵਿਅਕਤੀ ਹੈ ਉੱਥੇ ਪੈਦਲ ਆ ਰਿਹਾ ਸੀ ਤੇ ਪੁਲਿਸ ਪਾਰਟੀ ਨੂੰ ਦੇਖ ਕੇ ਇਸ ਵਿਅਕਤੀ ਵੱਲੋਂ ਜਿਹੜਾ ਹੈ ਲਿਫਾਫਾ ਜਿਹੜਾ ਹੈ ਖੇਤਾਂ ਦੇ ਵਿੱਚ ਸੁੱਟਿਆ ਜਾਂਦਾ ਹੈ। ਜਦੋਂ ਪੁਲਿਸ ਦੇ ਵੱਲੋਂ ਉਸ ਲਿਫਾਫੇ ਨੂੰ ਚੈੱਕ ਕੀਤਾ ਜਾਂਦਾ, ਜਿਸ ਦੇ ਵਿੱਚੋਂ 510 ਜਿਹੜੀਆਂ ਨਸ਼ੀਲੀਆਂ ਗੋਲੀਆਂ ਬਰਾਮਦ ਹੁੰਦੀਆਂ ਨੇ ਤੇ ਗੋਲੀਆਂ ਜਿਹੜੀਆਂ ਬਰਾਮਦ ਹੋਣ ਤੋਂ ਬਾਅਦ ਸਮਾਣਾ ਦੇ ਸੀਆਈਏ ਸਟਾਫ ਦੇ ਮੁਖੀ ਜਸਪਾਲ ਸਿੰਘ ਨੇ ਦੱਸਿਆ ਕਿ ਮੁਲਾਜ਼ਮ ਦੀ ਜਿਹੜੀ ਪਹਿਚਾਣ ਹੈ ਵਿਕਰਮ ਸਿੰਘ ਪੁੱਤਰ ਜੋਗਾ ਸਿੰਘ ਵਾਸੀ ਜਿਹੜਾ ਪਿੰਡ ਇਹ ਸਮਾਣਾ ਦੇ ਨਾਲ ਲੱਗਦਾ ਮੁਰਾਦਪੁਰਾ ਤੋਂ ਜਿਹੜੀ ਇਸ ਦੀ ਪਹਿਚਾਣ ਹੋਈ ਹੈ ਤੇ ਇਸ ਦੇ ਖਿਲਾਫ ਜਿਹੜਾ ਕੇਸ ਦਰਜ ਕਰ ਲਿਆ ਗਿਆ ਤੇ ਹੁਣ ਜਿਹੜਾ ਇਸ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਂਡ ਦੀ ਮੰਗ ਕੀਤੀ ਜਾਣੀ ਹੈ ਕਿ ਇਸ ਦੇ ਖਿਲਾਫ ਜਿਹੜੇ ਪਹਿਲਾਂ ਵੀ ਅਜਿਹੇ ਕੋਈ ਮੁਕੱਦਮੇ ਤਾਂ ਨਹੀਂ ਦਰਜ ਹਨ। ਤੇ ਉਹਨਾਂ ਕਿਹਾ ਕਿ ਲਗਾਤਾਰ ਪੁਲਿਸ ਜਿਹੜੀ ਹੈ ਨਸ਼ੇ ਦੇ ਸੁਦਾਗਰਾਂ ਨੂੰ ਜਿਹੜਾ ਹੈ ਜੇਲ੍ਹਾਂ ਦੇ ਵਿੱਚ ਭੇਜ ਰਹੀ ਹੈ ਤੇ ਪਬਲਿਕ ਦਾ ਵੀ ਜਿਹੜਾ ਸਹਿਯੋਗ ਮੰਗ ਰਹੀ ਹੈ। ਲਗਾਤਾਰ ਜਿਹੜੀਆਂ public Samana news ਦੇ ਪੇਜ ਤੋਂ ਅਸੀਂ ਤੁਹਾਨੂੰ ਜਿਹੜੀਆਂ ਤਸਵੀਰਾਂ ਨੇ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਜਿਹੜੀਆਂ 510 ਗੋਲੀਆਂ ਨੇ ਜਿਹੜੀਆਂ ਬਰਾਮਦ ਹੋਈਆਂ ਨੇ। ਫਿਲਹਾਲ ਅਸੀਂ ਵੀ ਤੁਹਾਨੂੰ ਲੋਕਾਂ ਨੂੰ ਅਪੀਲ ਕਰਾਂਗੇ ਕਿ ਅਗਰ ਤੁਹਾਡੇ ਏਰੀਆ ਦੇ ਵਿੱਚ ਕੋਈ ਵਿਅਕਤੀ ਨਸ਼ੇ ਦਾ ਜੇ ਕੋਈ ਡੋਸ ਲੈਂਦਾ ਹੈ ਜਾਂ ਵੇਚਦਾ ਹੈ ਤਾਂ ਤੁਸੀਂ ਪੁਲਿਸ ਨੂੰ ਜ਼ਰੂਰ ਇਤਲਾਹ ਦਿਓ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.
ਦੀ ਕੀਤੀ ਹੋਈ ਸੀਗੀ ਜੀ ਕੁਤਬਨਪੁਰ ਟੀ ਪੁਆਇੰਟ ਤੇ। ਉੱਥੋਂ ਇਹ ਆਇਆ ਦੋਸ਼ੀ, ਇਹਨੇ ਪੁਲਿਸ ਪਾਰਟੀ ਨੂੰ ਦੇਖ ਕੇ ਲਿਫਾਫਾ ਸਿੱਟਤਾ। ਜਦੋਂ ਅਗਲਾ ਪ੍ਰੋਸੈਸ ਸਰਚ ਕੀਤੀ ਜੀ ਮੈਂ ਜਾ ਕੇ, ਤੇ ਇਹਦੇ ਕੋਲ 510 ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ। ਅੱਜ ਮੁਕੱਦਮਾ ਦਰਜ ਕਰਤਾ ਜੀ, ਅੱਜ ਪੇਸ਼ ਕਰਾਂਗੇ ਅਦਾਲਤ 'ਚ, ਫਿਰ ਅਗਲਾ ਦੇਖਦੇ ਹਾਂ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਹੀ ਕੀ ਮਿਲਦਾ ਹੈ।
ਕੌਣ ਸੀ ਬੰਦਾ, ਕਿੱਥੇ ਰਹਿਣ ਵਾਲਾ ਸੀ?
ਇਹ ਸੀਗਾ ਜੀ ਵਿਕਰਮ ਸਿੰਘ ਸਨ of Joga Singh, ਵਾਸੀ ਪਿੰਡ ਮੁਰਾਦਪੁਰਾ ਜੀ, ਥਾਣਾ ਸਿਟੀ ਸਮਾਣਾ।
ਤੇ ਪਹਿਲੇ ਵੀ ਕੋਈ ਮਾਮਲੇ ਮੂਮਲੇ ਕੋਈ ਦਰਜ ਹੈ?
ਇਹ ਕਰਦੇ ਹਾਂ ਜੀ ਅਜੇ ਪੁੱਛਗਿੱਛ ਕਰਕੇ ਨਾ, ਰਿਮਾਂਡ ਲੈ ਕੇ ਮਾਨਯੋਗ ਅਦਾਲਤ ਤੋਂ ਫਿਰ ਅਗਲਾ ਦੇਖਦੇ ਹਾਂ ਜੀ।